ਦਾਦੀ ਮਾਂ ਦੇ ਬਹੁਤ ਹੀ ਖਾਸ ਕਿਚਨ ਟਿਪਸ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਆਪਣੇ ਸਰੀਰ ਅੰਦਰ ਤਾਜ਼ਾ ਖੂਨ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਕੱਚਾ ਪਿਆਜ਼ ਜ਼ਰੂਰ ਖਾਓ। ਨੰਬਰ ਦੋ, ਛਾਤੀ ਦਾ ਕਫ ਦੂਰ ਕਰਨ ਲਈ ਪਾਨ ਦੇ ਪੱਤਿਆਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਕੇ ਪੀ ਲਓ। ਇਸ ਨਾਲ ਕਫ ਦੇ ਨਾਲ ਖਾਂਸੀ ਵੀ ਠੀਕ ਹੋ ਜਾਵੇਗੀ। ਨੰਬਰ ਤਿੰਨ, ਮਾਸਪੇਸ਼ੀਆਂ ਦੇ ਅਕੜਾਅ ਨੂੰ ਸ਼ਾਂਤ ਕਰਨ ਲਈ ਅਤੇ ਗਠੀਏ ਦੇ ਦਰਦ ਤੋਂ ਹਮੇਸ਼ਾ ਲਈ ਆਰਾਮ ਪਾਉਣ ਲਈ ਤੁਸੀਂ ਗੇਂਦੇ ਦੇ ਫੁੱਲਾਂ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਚਾਰ, ਜੇਕਰ ਚਿਹਰੇ ਉੱਪਰ ਬੁਢਾਪਾ ਨਜ਼ਰ ਆਉਣ ਲੱਗ ਗਿਆ ਹੋਵੇ ਤਾਂ ਤੁਸੀਂ ਰੋਜ਼ਾਨਾ ਅਨਾਰ ਦੇ ਜੂਸ ਦਾ ਸੇਵਨ ਕਰ ਸਕਦੇ ਹੋ ਜਾਂ ਫਿਰ ਦੁੱਧ ਵਿੱਚ ਛੇ ਛੁਹਾਰੇ ਉਬਾਲ ਕੇ ਪੀ ਲਓ। ਨੰਬਰ ਪੰਜ, ਜੇਕਰ ਭੁੱਖ ਨਹੀਂ ਲੱਗਦੀ ਤਾਂ ਪਰੌਂਠੇ ਨਾਲ ਅੰਬ ਦਾ ਅਚਾਰ ਖਾ ਲਓ, ਫਿਰ ਪਾਣੀ ਵਿੱਚ ਕਾਲੀ ਮਿਰਚ ਦਾ ਪਾਊਡਰ ਮਿਕਸ ਕਰਕੇ ਪੀ ਲਓ। ਨੰਬਰ ਛੇ, ਕੜ੍ਹੀ ਪੱਤੇ ਦਾ ਸੇਵਨ ਕਰਨ ਨਾਲ ਚਿਹਰੇ ਦੇ ਵਾਲਾਂ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਸੱਤ, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਚਿਹਰੇ 'ਤੇ ਝੁਰੜੀਆਂ ਪੈਣ ਲੱਗ ਜਾਂਦੀਆਂ ਹਨ ਅਤੇ ਨਾਲ ਹੀ ਬਾਂਝਪਨ ਦੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਨੰਬਰ ਅੱਠ, ਜੇਕਰ ਤੁਸੀਂ ਰਾਤ ਨੂੰ ਸੌਣ ਸਮੇਂ ਆਪਣੇ ਨੱਕ ਵਿੱਚ ਗਾਂ ਦਾ ਦੇਸੀ ਘਿਓ ਪਾ ਲੈਂਦੇ ਹੋ ਤਾਂ ਇਸ ਨਾਲ ਜ਼ੁਕਾਮ ਤੋਂ ਬਚੇ ਰਹਿ ਸਕਦੇ ਹੋ ਅਤੇ ਨੱਕ ਦੇ ਨਾਲ ਨਾਲ ਕੰਨਾਂ ਵੀ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ। ਨੰਬਰ ਨੌ, ਜੇਕਰ ਤੁਸੀਂ ਦਾਲਚੀਨੀ, ਅਦਰਕ, ਲੌਂਗ ਅਤੇ ਇਲਾਇਚੀ ਦੀ ਚਾਹ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਵਜ਼ਨ ਘੱਟ ਹੁੰਦਾ ਹੈ, ਨਾਲ ਹੀ ਖਾਂਸੀ ਜ਼ੁਕਾਮ ਤੋਂ ਵੀ ਬਚੇ ਰਹਿੰਦੇ ਹੋ। ਇਹ ਚਾਹ ਨੂੰ ਬਿਨਾਂ ਦੁੱਧ ਪਾਏ ਵੀ ਪੀਵੋ। ਨੰਬਰ ਦਸ, ਜੇਕਰ ਉਲਟੀ ਆ ਰਹੀ ਹੋਵੇ ਜਾਂ ਫਿਰ ਜੀਅ ਕੱਚਾ ਹੋ ਰਿਹਾ ਹੋਵੇ, ਨਿੰਬੂ ਨੂੰ ਨਿੰਬੂ ਨੂੰ ਚੂਸ ਲਓ, ਇਸ ਨਾਲ ਆਰਾਮ ਮਿਲੇਗਾ। ਉਲਟੀ ਤੇ ਹੀ ਜੀਅ ਕੱਚੇ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਗਿਆਰਾਂ, ਗਰਮ ਰੋਟੀ ਦੇ ਨਾਲ ਕਦੇ ਵੀ ਦਹੀਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਹ ਸਰੀਰ ਨੂੰ ਕਾਫੀ ਨੁਕਸਾਨ ਪਹੁੰਚਾਉਂਦਾ ਹੈ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਨਹੁੰ ਕੱਟਦੇ ਹੋ ਤਾਂ ਉਸ ਸਮੇਂ ਨਹੁੰਆਂ ਉੱਪਰ ਤੇਲ ਲਗਾ ਕੇ ਮਾਲਿਸ਼ ਕਰਨ ਨਾਲ ਨਹੁੰਆਂ ਦੀ ਚਮਕ ਦੇ ਨਾਲ ਨਾਲ ਯਾਦਾਸ਼ਤ ਸ਼ਕਤੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਤੇਰ੍ਹਾਂ, ਜੇਕਰ ਸਰੀਰ ਉੱਪਰ ਸੋਜ ਹੋਵੇ ਜਾਂ ਫਿਰ ਸਕਿਨ ਜਲ ਗਈ ਹੋਵੇ ਤਾਂ ਗੇਂਦੇ ਦੇ ਫੁੱਲਾਂ ਕਾਫੀ ਲਾਭਦਾਇਕ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਆਪਣੇ ਸਰੀਰ ਦੀ ਫੈਟ ਘੱਟ ਕਰਨਾ ਚਾਹੁੰਦੇ ਹੋ ਤਾਂ ਕਦੇ ਵੀ ਰਾਤ ਦੇ ਸਮੇਂ ਦੁੱਧ ਦਾ ਸੇਵਨ ਨਾ ਕਰੋ। ਤੁਸੀਂ ਦਹੀਂ ਨੂੰ ਸ਼ਾਮ ਦੇ ਸਮੇਂ ਤਿੰਨ ਚਾਰ ਦੇ ਵਿੱਚ ਲੈ ਸਕਦੇ ਹੋ। ਨੰਬਰ ਪੰਦਰਾਂ, ਨਾਰੀਅਲ ਦੇ ਤੇਲ ਨਾਲ ਚਿਹਰੇ ਅਤੇ ਸਰੀਰ ਦੀ ਮਾਲਿਸ਼ ਕਰਨ ਨਾਲ ਮੈਲ ਉਤਰ ਜਾਂਦੀ ਹੈ, ਨਾਲ ਹੀ ਸਰੀਰ ਦੀ ਚਮਕ ਵੀ ਵਧਣ ਲੱਗ ਜਾਂਦੀ ਹੈ। ਨੰਬਰ ਸੋਲਾਂ, ਨਾਰੀਅਲ ਦੇ ਤੇਲ ਵਿੱਚ ਐਲੋਵੇਰਾ ਜੈਲ ਮਿਕਸ ਕਰਕੇ ਦੋ ਚਮਚ ਚੌਲਾਂ ਦਾ ਪਾਣੀ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੀ ਚਮੜੀ ਟਾਈਟ ਹੋ ਜਾਂਦੀ ਹੈ ਅਤੇ ਨਾਲ ਹੀ ਦਾਗ ਧੱਬੇ ਵੀ ਖਤਮ ਹੋ ਜਾਂਦੇ ਹਨ। ਨੰਬਰ ਸਤਾਰਾਂ, ਜੇਕਰ ਸਰੀਰ ਅੰਦਰ ਖੂਨ ਦੀ ਕਮੀ ਹੋਣ ਲੱਗ ਗਈ ਹੈ ਤਾਂ ਤੁਸੀਂ ਅਨਾਰ ਦਾ ਸੇਵਨ ਕਰ ਸਕਦੇ ਹੋ ਜਾਂ ਫਿਰ ਰੋਟੀ ਨਾਲ ਸ਼ੱਕਰ ਦਾ ਸੇਵਨ ਕਰ ਸਕਦੇ ਹੋ। ਨੰਬਰ ਅਠਾਰਾਂ, ਜੇਕਰ ਤੁਸੀਂ ਰੋਜ਼ਾਨਾ ਖਾਲੀ ਪੇਟ ਲਸਣ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਜ਼ੁਕਾਮ, ਖਾਂਸੀ ਅਤੇ ਅਸਥਮਾ ਦੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਉੱਨੀ, ਕਦੇ ਵੀ ਐਲੂਮੀਨੀਅਮ ਦੇ ਬਰਤਨ ਦਾ ਸੇਵਨ ਨਾ ਕਰੋ। ਇਹਨਾਂ ਦੀ ਵਰਤੋਂ ਅੰਗਰੇਜ਼ਾਂ ਦੇ ਸਮੇਂ ਲਈ ਕੀਤੀ ਜਾਂਦੀ ਸੀ ਤਾਂ ਜੋ ਉਹ ਬਿਮਾਰ ਹੀ ਰਹਿਣ। ਇਸ ਲਈ ਜੇਕਰ ਅਸੀਂ ਵੀ ਇਹਨਾਂ ਬਰਤਨਾਂ ਦਾ ਇਸਤੇਮਾਲ ਕਰਦੇ ਹਾਂ ਤਾਂ ਅਸੀਂ ਵੀ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋਵਾਂਗੇ। ਨੰਬਰ ਵੀਹ, ਟਮਾਟਰ ਦੇ ਰਸ ਵਿੱਚ ਗੁਲਾਬ ਜਲ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਲਈ ਇਹ ਚਿਹਰੇ ਉੱਪਰ ਬਲੀਚ ਦਾ ਕੰਮ ਕਰ ਦੇਗੀ। ਨੰਬਰ ਇੱਕੀ, ਸ਼ਹਿਦ ਅਤੇ ਕਾਲੀ ਮਿਰਚ ਦਾ ਸੇਵਨ ਕਰਨ ਨਾਲ ਗਲੇ ਦੇ ਰੋਗ, ਖਾਂਸੀ, ਜ਼ੁਕਾਮ ਤੋਂ ਆਰਾਮ ਮਿਲਦਾ ਹੈ। ਨੰਬਰ ਬਾਈ, ਨੇਲ ਪੇਂਟ ਅਤੇ ਲਿਪਸਟਿਕ ਨੂੰ ਹਮੇਸ਼ਾ ਫਰਿੱਜ ਵਿੱਚ ਰੱਖੋ। ਅਜਿਹਾ ਕਰਨ ਨਾਲ ਇਹ ਸੁੱਕਦੀ ਵੀ ਨਹੀਂ ਅਤੇ ਨਾਲ ਹੀ ਲੰਮੇ ਸਮੇਂ ਤੱਕ ਚੱਲਦੀ ਵੀ ਹੈ। ਨੰਬਰ ਤੇਈ, ਜੇਕਰ ਵਾਲ ਬਹੁਤ ਝੜ ਰਹੇ ਹੋਣ ਤਾਂ ਤੁਸੀਂ ਇਹਨਾਂ ਨੂੰ ਹਮੇਸ਼ਾ ਪਰੇਸ਼ਾਨ ਹੋ ਤਾਂ ਰੋਜ਼ਾਨਾ ਸੌਂਫ ਦਾ ਸੇਵਨ ਕਰੋ। ਇਸ ਨਾਲ ਬਹੁਤ ਜਲਦੀ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਚੌਵੀ, ਆਂਵਲੇ ਦਾ ਸੇਵਨ ਕਰਨ ਨਾਲ ਸਰੀਰ ਅੰਦਰ ਕਦੇ ਵੀ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ ਅਤੇ ਨਾਲ ਹੀ ਇਮਿਊਨਿਟੀ ਵੀ ਮਜ਼ਬੂਤ ਹੁੰਦੀ ਹੈ। ਨੰਬਰ ਪੱਚੀ, ਕੱਚੇ ਦੁੱਧ ਵਿੱਚ ਚੀਨੀ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਉੱਪਰ ਚਮਕ ਆਉਂਦੀ ਹੈ ਅਤੇ ਨਾਲ ਹੀ ਇਹ ਨੈਚੁਰਲ ਮੋਇਸਚਰਾਈਜ਼ਰ ਦਾ ਵੀ ਕੰਮ ਕਰਦਾ ਹੈ। ਨੰਬਰ ਛੱਬੀ, ਮੇਥੀ ਦਾਣੇ ਨੂੰ ਭਿਓ ਕੇ ਖਾਣ ਨਾਲ ਅਸੀਂ ਬਹੁਤ ਸਾਰੇ ਰੋਗਾਂ ਤੋਂ ਦੂਰ ਰਹਿ ਸਕਦੇ ਹਾਂ। ਨੰਬਰ ਸਤਾਈ, ਧਰਤੀ 'ਤੇ ਬੈਠ ਕੇ ਖਾਣਾ ਖਾਣ ਨਾਲ ਅਸੀਂ ਸਰੀਰ ਪੱਖੋਂ ਸਿਹਤਮੰਦ ਰਹਿ ਸਕਦੇ ਹਾਂ ਅਤੇ ਨਾਲ ਹੀ ਸਾਡਾ ਵਜ਼ਨ ਵੀ ਸਹੀ ਹੁੰਦਾ ਹੈ। ਨੰਬਰ ਅਠਾਈ, ਬੁਖਾਰ ਠੀਕ ਕਰਨ ਲਈ ਸਵੇਰੇ ਸ਼ਾਮ ਪਾਣੀ ਵਿੱਚ ਅਦਰਕ ਅਤੇ ਕਾਲੀ ਮਿਰਚ ਉਬਾਲ ਕੇ ਪੀ ਲਓ, ਇਸ ਨਾਲ ਨਾ ਮਿਲੇ ਲਾਭ ਮਿਲੇਗਾ। ਨੰਬਰ ਉਨੱਤੀ, ਪੁਦੀਨੇ ਦਾ ਪੱਤਾ ਚਿਹਰੇ ਉੱਪਰ ਰਗੜਨ ਨਾਲ ਚਿਹਰੇ ਦਾ ਰੰਗ ਸਾਫ਼, ਨਿਖਰਨ ਅਤੇ ਨਰਮ ਅਤੇ ਮੁਲਾਇਮ ਹੋ ਜਾਂਦਾ ਹੈ। ਨੰਬਰ ਤੀਹ, ਕਾਜੂ ਨੂੰ ਕਦੇ ਵੀ ਗਰਮ ਚੀਜ਼ ਜਾਂ ਫਿਰ ਸ਼ਰਾਬ ਨਾਲ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਬੀ ਪੀ ਨਾਲ ਸੰਬੰਧਿਤ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਇਕੱਤੀ, ਜੇਕਰ ਅਸੀਂ ਲਸਣ ਨੂੰ ਭੁੰਨ ਕੇ ਖਾਂਦੇ ਹਾਂ ਤਾਂ ਇਹ ਸਾਡੇ ਸਰੀਰ ਲਈ ਸੀਤਾ ਜਲ ਜਿੰਨਾ ਲਾਭ ਦਿੰਦਾ ਹੈ। ਨੰਬਰ ਬੱਤੀ, ਸਿਰ ਦੇ ਵਾਲ ਝੜ ਗਏ ਹੋਣ ਜਾਂ ਗੰਜਾਪਣ ਦਿਖਾਈ ਦਿੰਦਾ ਹੋਵੇ ਤਾਂ ਨਿੰਬੂ ਦੇ ਬੀਜਾਂ ਨੂੰ ਪੀਸ ਲਓ, ਫਿਰ ਇਸ ਉੱਪਰ ਲਗਾ ਲਓ, ਲਾਭ ਮਿਲੇਗਾ। ਨੰਬਰ ਤੇਤੀ, ਤੀਹ ਸਾਲ ਦੀ ਉਮਰ ਤੋਂ ਬਾਅਦ ਹਰ ਵਿਅਕਤੀ ਨੂੰ ਚੁਕੰਦਰ ਦਾ ਸੇਵਨ ਕਰਨਾ ਚਾਹੀਦਾ ਹੈ, ਨਾਲ ਹੀ ਅੰਜੀਰ ਦਾ ਸੇਵਨ ਜ਼ਰੂਰ ਕਰੋ। ਨੰਬਰ ਚੌਂਤੀ, ਪੈਰਾਂ ਦੀਆਂ ਤਲੀਆਂ 'ਤੇ ਵਿਕਸ ਲਗਾਉਣ ਨਾਲ ਛਾਤੀ ਦਾ ਕਫ ਦੂਰ ਹੁੰਦਾ ਹੈ, ਨਾਲ ਹੀ ਬੁਖਾਰ ਤੋਂ ਆਰਾਮ ਮਿਲਦਾ ਹੈ। ਨੰਬਰ ਪੈਂਤੀ, ਜ਼ਿਆਦਾ ਅਚਾਰ ਖਾਣ ਨਾਲ ਅਸੀਂ ਗੈਸ, ਕਬਜ਼ ਦੇ ਸ਼ਿਕਾਰ ਹੋਣ ਲੱਗ ਜਾਂਦੇ ਹਨ। ਨੰਬਰ ਛੱਤੀ, ਕੱਚਾ ਆਂਵਲਾ ਸਰੀਰ ਦੇ ਲਈ ਕਾਫੀ ਫਾਇਦੇਮੰਦ ਹਨ, ਇਸ ਲਈ ਇਹ ਆਂਵਲਾ ਰੋਜ਼ਾਨਾ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ ਸੈਂਤੀ, ਸਵੇਰ ਦੇ ਸਮੇਂ ਅਤੇ ਦੁਪਹਿਰ ਦੇ ਸਮੇਂ ਦਹੀਂ ਖਾਣ ਨਾਲ ਕਾਫੀ ਸਾਰੇ ਰੋਗਾਂ ਤੋਂ ਦੂਰ ਰਹਿੰਦਾ ਹੈ। ਨੰਬਰ ਅਠੱਤੀ, ਕੱਪੜੇ ਖਰਾਬ ਨਾ ਹੋਣ ਇਸ ਲਈ ਆਪਣੀ ਅਲਮਾਰੀ ਵਿੱਚ ਨਿੰਮ ਦੇ ਪੱਤੇ ਰੱਖੋ, ਇਸ ਨਾਲ ਲਾਭ ਮਿਲੇਗਾ। ਨੰਬਰ ਉਨਤਾਲੀ, ਸਲਾਦ ਖਾਣ ਨਾਲ ਸਰੀਰ ਅੰਦਰ ਕੋਈ ਵੀ ਪਾਣੀ ਦੀ ਕਮੀ ਨੂੰ ਆਸਾਨੀ ਨਾਲ ਪੂਰਾ ਕੀਤਾ ਜਾ ਸਕਦਾ ਹੈ, ਨਾਲ ਹੀ ਸਲਾਦ ਸਾਨੂੰ ਸਿਹਤਮੰਦ ਰੱਖਦਾ ਹੈ। ਨੰਬਰ ਚਾਲੀ, ਜ਼ਿਆਦਾ ਗਰਮ ਚੀਜ਼ਾਂ ਖਾਣ ਨਾਲ ਸਰੀਰ ਅੰਦਰ ਗਰਮੀ ਪੈਂਦੀ ਪੈਦਾ ਹੋ ਜਾਂਦੀ ਹੈ। ਇਸ ਨਾਲ ਸਾਡੇ ਸਰੀਰ ਉੱਪਰ ਖਾਜ ਹੋਣ ਲੱਗ ਜਾਂਦੀ ਹੈ।
ਨੰਬਰ ਇਕਤਾਲੀ, ਸਰਦੀਆਂ ਦੇ ਮੌਸਮ ਵਿੱਚ ਆਂਡਾ ਖਾਣ ਨਾਲ ਸਰੀਰ ਦੇ ਸਿਹਤ ਲਈ ਕਾਫੀ ਲਾਭਦਾਇਕ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਬਿਆਲੀ, ਆਲੂ ਦਾ ਰਸ ਕੱਢ ਕੇ ਇਸ ਵਿੱਚ ਸੁੱਕਾ ਦੁੱਧ ਮਿਕਸ ਕਰਕੇ ਪੈਕ ਦੀ ਤਰ੍ਹਾਂ ਚਿਹਰੇ 'ਤੇ ਲਗਾਉਣ ਨਾਲ ਚਿਹਰੇ 'ਤੇ ਚਮਕ ਤੇ ਨਾਲ ਨਿਖਾਰ ਵੀ ਆਉਂਦਾ ਹੈ। ਨੰਬਰ ਤਰਤਾਲੀ, ਸੌਣ ਤੋਂ ਪਹਿਲਾਂ ਜਿਹੜੇ ਲੋਕ ਦੁੱਧ ਵਿੱਚ ਮਿਸਰੀ ਅਤੇ ਸੌਂਫ ਮਿਕਸ ਕਰਕੇ ਪੀਂਦੇ ਹਨ, ਉਹਨਾਂ ਦੇ ਸਰੀਰ ਨੂੰ ਤਾਕਤ ਮਿਲਦੀ ਹੈ, ਨਾਲ ਹੀ ਅੱਖਾਂ ਵਿੱਚ ਲਈ ਕਾਫੀ ਫਾਇਦੇਮੰਦ ਹੈ। ਨੰਬਰ ਚੁਤਾਲੀ, ਜਿਹੜੀਆਂ ਔਰਤਾਂ ਬੈਠ ਕੇ ਝਾੜੂ ਪੋਚਾ ਕਰਦੀਆਂ ਹਨ, ਉਹਨਾਂ ਔਰਤਾਂ ਦਾ ਸਰੀਰ ਪਤਲਾ ਰਹਿੰਦਾ ਹੈ, ਨਾਲ ਹੀ ਦਰਦ ਤੋਂ ਵੀ ਦੂਰ ਰਹਿੰਦੀਆਂ ਹਨ। ਨੰਬਰ ਪੰਤਾਲੀ, ਸ਼ਲਗਮ ਖਾਣ ਨਾਲ ਚਿਹਰੇ 'ਤੇ ਅਨੇਕਾਂ ਹੀ ਰੋਗ ਦੂਰ ਹੁੰਦੇ ਹਨ ਤੇ ਨਾਲ ਹੀ ਸਰੀਰ ਨੂੰ ਪਾਣੀ ਵੀ ਮਿਲਦਾ ਹੈ। ਨੰਬਰ ਛਿਆਲੀ, ਪਪੀਤਾ ਖਾਣ ਨਾਲ ਕਮਰ ਦਰਦ ਤੋਂ ਆਰਾਮ ਪਾਇਆ ਜਾ ਸਕਦਾ ਹੈ ਤੇ ਨਾਲ ਹੀ ਚਿਹਰੇ ਲਈ ਵੀ ਕਾਫੀ ਗੁਣਕਾਰੀ ਹੈ। ਨੰਬਰ ਸੰਤਾਲੀ, ਸਾਗ ਵਿੱਚ ਮੱਖਣ ਪਾ ਕੇ ਖਾਣ ਨਾਲ ਤੁਸੀਂ ਵਾਰ-ਵਾਰ ਪਿਸ਼ਾਬ ਜਾਣ ਦੀ ਸਮੱਸਿਆ ਤੋਂ ਰਾਹਤ ਪਾ ਸਕਦੇ ਹੋ। ਨੰਬਰ ਅਠਤਾਲੀ, ਔਰਤਾਂ ਨੂੰ ਜ਼ਿਆਦਾ ਸਮਾਂ ਖੜ੍ਹ ਕੇ ਕੰਮ ਨਹੀਂ ਕਰਨਾ ਚਾਹੀਦਾ, ਇਸ ਨਾਲ ਸਰੀਰ ਅੰਦਰ ਕਮਜ਼ੋਰੀ ਹੋਣ ਲੱਗ ਜਾਂਦੀ ਹੈ। ਨੰਬਰ ਉਣੰਜਾ, ਗਰਭਵਤੀ ਔਰਤਾਂ ਨੂੰ ਗਰਮ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਇਸ ਨਾਲ ਪਾਣੀ ਪੈਣ ਦੀ ਸਮੱਸਿਆ ਵਧਣ ਲੱਗ ਜਾਂਦੀ ਹੈ। ਨੰਬਰ ਪੰਜਾਹ, ਲੱਤਾਂ ਅਤੇ ਸਰੀਰ ਦੀ ਮਾਲਿਸ਼ ਕਰਕੇ ਇਸ਼ਨਾਨ ਕਰਨ ਨਾਲ ਸਰੀਰ ਦਾ ਦਰਦ ਕਾਫੀ ਹੱਦ ਤੱਕ ਦੂਰ ਹੋ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ, ਨਾਲ ਹੀ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਬਹੁਤ ਹੀ ਧੰਨਵਾਦ ਕਰਦੇ ਹਾਂ।